ਪੇਸ਼ੀ ਤੋਂ ਕਿਹੜਾ ਥੜਵਾ ਦੇ ਸੁਣ ਲੱਖੀ ਬਣ ਜਾਦੇ ਬੇ ਨਾਈਆਂ ਦੇ ਮੁੰਡਿਆ ਸੀਟੀ ਬਜੇ ਚਵਾਰੇ ਆ ਸੀਟੀ ਬਜੇ ਚਵਾਰੇ ਤੇ ਨਾਈਆਂ ਦੇ ਮੁੰਡੇ ਇਹ ਗਾਣਾ ਤੁਹਾਡਾ ਪੇਸ਼ੀ ਤੋਂ ਕਿਹੜਾ ਥੜਵਾ ਦੇ ਸੁਣ ਲੱਖੀ ਬਣ ਜਾ ਰਹੇ ਬੇ ਨਾਈਆਂ ਦੇ ਮੁੰਡਿਆ ਵੀ ਹੁਣ ਬੀਬੀਆਂ ਦਾ ਕਰਾਇਆ ਮਾਫ ਕਰਤਾ ਤੁਸੀਂ ਇਹ ਦੇਖੋ ਵੀ ਬੀਬੀਆਂ ਹਰੇਕਾ ਡਾਕਟਰ ਦਾ ਕਾਲਰ ਫੜ ਕੇ ਖੜ ਜਾਂਦੀਆਂ ਨੇ ਇਹ ਰਾਜ ਅਕਾਲੀਆਂ ਨੂੰ ਤੇ ਕਾਂਗਰਸੀਆਂ ਦੇ ਨਾਲੋਂ ਵੀ ਭੈੜਾ ਨਿਕਲਿਆ ਮੈਨੂੰ ਕਿਸੇ ਨਾਲ ਰੋਸਾ ਨਹੀਂ ਮੈਨੂੰ ਕਿਸੇ ਨਾਲ ਗੁੱਸਾ ਨਹੀਂ ਜੇ ਤੁਸੀਂ ਗਾਲ ਕੱਢਦੇ ਹੋਗੇ ਤਾਂ ਵੀ ਮੈਂ ਉਹ ਸਸਰੀ ਕਾਲ ਨੂੰ ਬੰਨੂੰਗਾ ਹਿੰਦੂ ਜਿਹੜੇ ਰੂਟ ਜਮਿਆ ਪਰ ਮੈਂ Hindu ਹੋ ਕੇ ਮਰਾਂਗਾ ਨਹੀਂ ਭਗਵੰਤ ਮਾਨ ਜੀ ਤੁਸੀਂ ਇਸ ਗੱਲ ਨੇ ਚੰਗੀ ਤਰ੍ਹਾਂ ਗੌਰ ਕਰੋ ਘੌਰ 나ਈ ਛਿੰਬੇ ਖੱਤਰੀ ਹੋਰ ਐੜਾ ਵਗੈਰਾ ਸਾਰੇ ਹਾਂਜੀ ਦੋਸਤੋ ਪਿਛਲੇ ਦਿਨੀ ਜਿਹੜੀ ਤੁਸੀਂ ਸਾਡੀ ਵੀਡੀਓ ਦੇਖੀ ਸੀ ਨਾ ਆਪਣੇ YouTube ਦੇ ਉੱਪਰ ਜਿਹੜੀ ਤੁਸੀਂ ਮਨ ਲੋ ਇਨਾ ਪਿਆਰ ਵੀ ਦਿੱਤਾ ਪਰ ਕੁਝ ਕੁ ਜਿਹੜੇ ਮੱਲੋ ਦਰਸ਼ਕਾਂ ਦੇ ਜਿਹੜੇ ਕਮੈਂਟ ਉਹ ਗਲਤ ਵੀ ਆ ਰਹੇ ਸੀ ਕਿਉਂਕਿ ਪਰ ਤੁਹਾਡਾ ਹੱਕ ਬਣਦਾ ਤੁਸੀਂ ਆਪਣਾ ਜਿਹੜਾ ਪੱਖ ਤੁਸੀਂ ਰੱਖ ਸਕਦੇ ਹੋ ਬਾਪੂ ਦੇਵ ਥਰੀਕਿਆਂ ਵਾਲੇ ਦੀ ਹੈ ਨਾ ਕਿਉਂਕਿ ਗੱਲ ਕਰੀ ਬਾਪੂ ਜੀ ਨੇ ਵੀ ਦੇਵ ਥਰੀਕਿਆਂ ਵਾਲੇ ਦਾ ਜਿਹੜਾ ਚਰਚਾ ਵੀ ਹੋਇਆ ਸੀ ਅਖਬਾਰ ਦੇ ਵਿੱਚ ਵੀ ਉਹ ਚੋਰੀ ਸ਼ਾਬਤ ਹੋਈ ਸੀਗੇ ਵੀ ਉਹਨਾਂ ਦੀਆਂ ਲਿਖਤਾਂ ਸੀਗੀਆਂ ਉਹ ਚੋਰੀ ਦੀਆਂ ਸੀਗੀਆਂ ਕਈ ਲੋਕਾਂ ਨੇ ਇਹਦੇ ਉੱਪਰ ਬਹੁਤ ਜ਼ਿਆਦਾ ਗਲਤ ਕਮੈਂਟ ਵੀ ਕੀਤੇ ਸੀਗੇ ਪਰ ਬੇਦ ਪ੍ਰੂਫ ਬਾਪੂ ਜੀ ਅੱਜ ਗੱਲਬਾਤ ਕਰਨਗੇ ਹਨਾ ਪਰ ਹੋਰ ਵੀ ਗੱਲਾਂ ਪਤਾ ਸੀ ਜਿਹੜਾ ਸਿਲਸਲਾ ਉਹ ਜਾਰੀ ਰੱਖਾਂਗੇ ਤੇ ਨਾਲ ਨਾਲ ਤੁਹਾਨੂੰ ਇਹ ਦੱਸ ਦਈਏ ਬਾਪੂ ਪਸ਼ੌਰ ਸਿੰਘ ਜੀ ਮੈਨੂੰ ਹਾਲ ਅੱਜ ਨਵੀਂ ਗੱਲ ਚੰਗੀ ਤਰ੍ਹਾਂ ਪਤਾ ਲੱਗੀ ਆ ਬਾਪੂ ਜੀ ਨੂੰ ਪੇਸ਼ੀ ਬਰਨਾਲ ਦੇ ਨਾਲ ਨਾਲ ਵੀ ਜਿਹੜਾ ਲੋਕ ਜਿਹੜਾ ਜ਼ਿਆਦਾਤਰ ਜਾਣਦੇ ਨੇ ਬਾਪੂ ਜੀ ਇਹ ਕਲੀਅਰ ਗੱਲ ਹੀ ਹੈ ਹਾਂਜੀ ਆ ਕਲੀਅਰ ਤੇ ਬਾਕੀ ਬਾਪੂ ਜੀ ਦੇ ਜਿਹੜੇ ਗੀਤ ਅਜੇ ਸੀ ਉਹਨਾਂ ਦਾ ਵੀ ਚਰਚਾ ਕਰਾਂਗੇ ਕਿਉਂਕਿ ਸਾਡੇ ਨਾਲ ਕਈ ਦਰਸ਼ਕ ਜਿਹੜੇ ਇਹ ਗੱਲ ਕਹਿ ਰਹੇ ਸੀ ਵੀ ਅਸੀਂ ਕਦੇ ਨਾਂ ਨਹੀਂ ਸੁ ਜਿਹੜੇ ਤੁਹਾਡੇ ਪ੍ਰੂਫ ਸਾਹਮਣੇ ਲੈ ਕੇ ਆਵਾਂਗੇ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਹੁਣ ਆਪਾਂ ਸ਼ੁਰੂਆਤ ਕਰਦੇ ਆਂ ਬਾਪੂ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਤੇ ਠੀਕ ਠਾਕ ਹੋ ਜੀ ਬਿਲਕੁਲ ਜੀ ਤੇ ਘਰ ਪਰਿਵਾਰ ਸਾਰੇ ਚੜ੍ਹਦੀ ਕਲਾ ਜੀ ਬਹੁਤ ਵਧੀਆ ਜੀ ਤੇ ਬਾਪੂ ਜੀ ਇੱਕ ਨਾ ਬਾਰ ਬਾਰ ਸਾਨੂੰ ਕਮੈਂਟ ਕਰਦੇ ਸੀਗੇ ਲੋਕ ਹਾਂਜੀ ਉਹ ਕਹਿੰਦੇ ਹੱਕ ਵੀ ਉਹਨਾਂ ਦਾ ਕਹਿਣਾ ਕਮੈਂਟ ਕਰਨਾ ਉਹਨਾਂ ਦਾ ਹੱਕ ਹੈ ਜੀ ਹਾਂਜੀ ਤੇ ਇਸ ਬਾਰੇ ਤੁਸੀਂ ਬਾਪੂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਉਹ ਕਹਿੰਦੇ ਸੀ ਵੀ ਤੁਸੀਂ ਗਲਤ ਹੋ ਕਹਿੰਦੇ ਵੀ ਉਹ ਸਹੀ ਸੀਗੇ ਦੇ ਟ੍ਰਿਕਾਂ ਵਾਲੇ ਦਾ ਹਾਂ ਗੱਲ ਇਹ ਚੀਜ਼ ਹੈ ਜੀ ਵੱਖਵਾ ਜਿਹੀਆਂ ਹਾਂਜੀ ਸੱਚ ਜਿਹੜਾ ਲੋਕਾਂ ਦੇ ਹਾਜਮ ਨਹੀਂ ਆਉਂਦਾ ਬਿਲਕੁਲ ਝੂਠ ਹੈ ਜਿਹੜਾ ਉਹ ਇੱਕ ਗੁੜ ਵਰਗਾ ਹੁੰਦਾ ਹਾਂਜੀ ਤੇ ਗੁੜ ਵਰਗੇ ਲੋਕ ਜਿਹੜੇ ਗੁੜ ਨੂੰ ਖਾਣ ਸੱਚ ਬੋਲਣ ਤੋਂ ਗਰੇਜ ਕਰਨਗੇ ਝੂਠ ਨੂੰ ਉਹ ਕਰਨਗੇ ਉਹ ਕਮੈਂਟ ਕਰਨਗੇ ਉਹਨਾਂ ਦਾ ਹੱਕ ਹੈ ਉਹ ਗਾਲ੍ਹਾਂ ਵੀ ਦੇ ਸਕਦੇ ਨੇ ਮੈਨੂੰ ਪਰ ਜਿਹੜੇ ਹਿਸਾਬ ਨਾਲ ਬਾਪੂ ਅੱਜ ਆਪਾਂ ਪ੍ਰੂਫ ਲਈ ਫਿਰਦੇ ਆ ਮੈਨੂੰ ਐ ਲੱਗਦਾ ਵੀ ਅੱਜ ਕਈਆਂ ਦੇ ਰੋਟੀ ਹਾਜਮ ਨਹੀਂ ਆਉਣੀ ਬਿਲਕੁਲ ਜੀ ਤੇ ਤੁਸੀਂ ਆਪਦਾ ਪੱਖ ਜਿਹੜਾ ਰੱਖਣਾ ਤੁਸੀਂ ਆਪਦਾ ਸਹੀ ਜਿਵੇਂ ਤੁਸੀਂ ਪਹਿਲਾਂ ਰੱਖਿਆ ਸੀ ਵੀ ਚੋਰੀ ਨਹੀਂ ਲਖਤਾ ਕਿਉਂ ਕਿਹਾ ਜਾਂਦਾ ਦੇਖੋ ਜੀ ਮੈਂ بار بار ਇਸ ਗੱਲ ਨੂੰ ਪਹਿਲੀ ਮੁਲਾਕਾਤ ਦੇ ਵਿੱਚ ਮੈਂ ਤਿੰਨ ਵਾਰੀ ਇਸ ਗੱਲ ਨੂੰ بار بار ਜ਼ਿਕਰ ਕੀਤਾ ਸੀ ਕਿਉਂਕਿ ਮੈਨੂੰ ਵੀ ਪਤਾ ਸੀ ਕਿ ਮੈਂ ਇੱਕ ਪਹਾੜ ਨੂੰ ਮੱਥਾ ਲਾਉਣ ਲੱੱਗਿਆ ਬਿਲਕੁਲ ਪਹਾੜ ਨੂੰ ਮੱਥਾ ਲਾਉਣ ਵਾਲੇ ਬੰਦੇ ਕਦੇ ਮਰਨ ਤੋਂ ਗਰੇਜ ਨਹੀਂ ਕਰਦੇ ਹੁੰਦੇ ਬਿਲਕੁਲ ਜੀ ਬਿਲਕੁਲ ਤੇ ਇਹ ਠੀਕ ਹੈ ਮੈਂ ਵਹਿਗੁਰੂ ਸੱਚੇ ਪਾਤਸ਼ਾਹ ਨੂੰ ਇਹ ਬੇਨਤੀ ਕਰਦਾ ਵੀ ਇਹ ਸੱਚੇ ਪਾਤਸ਼ਾਹ ਕਿਸੇ ਚੰਗੇ ਲਖਾਰੀ ਨੂੰ ਦਲਤ ਸਮਾਜ ਦੇ ਘਰੇ ਪੈਦਾ ਨਾ ਕਰੀ ਕਿਉਂਕਿ ਡਾਕਟਰ ਭੀਮਰਾਓ ਅਮੇਦਕਰ ਨੇ ਵੀ ਕਿਹਾ ਕਹਿੰਦਾ ਮੈਂ Hindu ਜ਼ਰੂਰ ਜੰਮਿਆ ਪਰ ਮੈਂ Hindu ਹੋ ਕੇ ਮਰਾਂਗਾ ਨਹੀਂ ਇਸ ਕਰਕੇ ਉਹਨਾਂ ਨੇ ਮਹੋਰ ਧਰਮ ਨੂੰ ਅਖਤਿਆਰ ਕਰਕੇ Hindu ਧਰਮ ਨਾਲ ਉਹਨਾਂ ਨੇ ਹੇਟ ਕੀਤੀ ਤੇ ਲੋਕ ਵੀ ਹੇਟ ਕਰਨਗੇ ਕਿਉਂਕਿ ਸਚਾਈ ਆ ਸਚਾਈ ਬਹੁਤੇ ਬੰਦੇ ਦੇ ਹਾਜ਼ਮ ਨਹੀਂ ਹੁੰਦੀ ਹੁੰਦੀ ਤੇ ਬਾਪੂ ਲੋਕਾਂ ਦਾ ਇਹ ਵੀ ਕਹਿਣਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਜਿਹੜਾ ਸੱਚ ਨੂੰ ਵੀ ਸੱਚ ੋਕਣਾ ਪਿਆ ਜਾਂਦਾ ਜਿਹੜਾ ਕਾਲਜੋਗ ਦਾ ਜ਼ਮਾਨਾ ਤੇ ਸੱਚ ਨੂੰ ਫਾਂਸੀ ਵੀ ਦਿੱਤੀ ਜਾਂਦੀ ਆ ਅੱਜ ਕੱਲ ਇਹੜਾ ਅੱਜ ਕੱਲ ਦਾ ਦੌਰ ਚੱਲ ਰਿਹਾ ਹੈ ਤੇ ਉਹੀ ਬਾਪੂ ਚੀਜ਼ ਸਾਹਮਣੇ ਆ ਗਈ ਲੋਕਾਂ ਦਾ ਕਹਿਣਾ ਇਹ ਆ ਕਹਿੰਦੇ ਜਿਹੜੇ ਦੇਵਸਰੀਕਿਆਂ ਵਾਲੇ ਸੀਗੇ ਕਹਿੰਦੇ ਉਹਦਾ ਪਹਿਲੇ ਇਹਨੇ ਨਾਮਵਰ ਕਲਾਕਾਰ ਸੀ ਕਹਿੰਦੇ ਉਹਨਾਂ ਨੂੰ ਚੋਰੀ ਦੀ ਲਿਖਤਾਂ ਦੀ ਕੀ ਲੋੜ ਪੈਗੀ ਹਾਂਜੀ ਕਿਸੇ ਪੜ੍ਹ ਕੇ ਦੇਖੋ ਸੱਚ ਨੂੰ ਕਹਿਰ ਸਿੰਘ ਸਮਝਾਵੇ ਪੈਰੀ ਹੱਥ ਮੁੜੀ ਦੇ ਲਾਵੇ ਸਾਡਾ ਕੰਮ ਵਿਗੜਦਾ ਜਾਵੇ ਉਹਨਾਂ ਦੇ ਕਿੱਸੇ ਜਿਹੜੇ ਨੇ ਕਿੱਸੇ ਪਰੋਲ ਕੇ ਦੇਖੋ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਵੀ ਪਸ਼ੋਰਾ ਸਿੰਘ ਪੇਸ਼ੀ ਬਰਨਾਲੇ ਵਾਲਾ ਸੱਚ ਬੋਲਦਾ ਜਾਂ ਝੂਠ ਬੋਲਦਾ ਕਿੱਸਿਆਂ ਨੂੰ ਪੜੋ ਜਾਂ ਫਿਰ ਉਹ ਜਗਬਾਣੀ ਦੀ ਲਿਖਤ 2 ਫਰਵਰੀ 1983 ਗੁਰਦੀਪ ਗੌਰਵੀ ਜਿਹੜਾ ਲੇਖਕਾ ਉਹ ਪੜੋ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਸਬੂਤਾ ਉਹ ਹੀ ਆ ਕਿਉਂਕਿ 1983 ਨੂੰ ਤੇ ਹੁਣ ਨੂੰ ਤੁਸੀਂ ਦੇਖ ਲਓ ਵੀ ਕਿੰਨੇ ਸਾਲ ਹੋ ਗਏ ਬਿਲਕੁਲ ਤਕਰੀਬਨ 41 ਸਾਲ ਹੋ ਗਏ ਆ ਜਿਹੜੀਆਂ ਸਾਰੀਆਂ ਹੁਣ ਅਸੀਂ ਪ੍ਰੋਗਰਾਮ ਕਰਦੇ ਆਂ ਦੇਖਦੇ ਆਂ ਇਹ ਤਾਂ ਬਾਦੀਆਂ ਨੇ ਇਹ ਉਦੋਂ ਦੀਆਂ ਗੱਲਾਂ ਨੇ ਜਦੋਂ ਰਿਕਾਰਡ ਦੇ ਉੱਤੇ ਸੂਈ ਚੱਲਦੀ ਹੁੰਦੀ ਸੀ ਤੇ ਸੂਈ ਨੂੰ ਲੈਣ ਦੇ ਮਾਰੇ ਸਾਡੇ ਨਾਲ ਦੋਸਤ ਪਾਲ ਲੈਂਦੇ ਸਾਡੇ ਸਪੀਕਰ ਹੁੰਦਾ ਸੀ ਤੇ ਸਪੀਕਰ ਦੀ ਸੂਈ ਵਾਸਤੇ ਲੋਕ ਸਾਡੇ ਨਾਲ ਦੋਸਤੀਆਂ ਪਾਲ ਲੈਂਦੀ ਸੀ ਵੀ ਯਾਰ ਮੈਨੂੰ ਚੱਲ ਸੂਈਆਂ ਦੇ ਉਹ ਸੂਈ ਦੇ ਸਹਾਰੇ ਰਿਕਾਰਡ ਚੱਲਦਾ ਹੁੰਦਾ ਸੀ ਅੱਜ ਹਵਾ ਦੇ ਸਹਾਰੇ ਅਸੀਂ ਇੱਕ ਦੂਜੇ ਦੇ ਚਿਹਰੇ ਦੇ ਰੂਬਰੂ ਹੋ ਜਾਂਦੇ ਆ ਬਿਲਕੁਲ ਜੀ ਬਿਲਕੁਲ ਤੇ ਬਾਪੂ ਇੱਕ ਗੱਲ ਨਾਲ ਨਾਲ ਹੋਰ ਹੈ ਜਿਵੇਂ ਹੁਣ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀਡੀਓ ਦੇ ਵਿੱਚ ਆਪਣੀ ਪਹਿਲਾਂ ਵਾਲੀ ਦੀ ਵੀਡੀਓ ਦੇ ਵਿੱਚ ਜੀ ਤੇ ਆਪਾਂ ਕਹਿੰਦੇ ਕਲਦੀਪ ਮਾਨਕ ਸਾਹਿਬ ਮੰਨ ਲਓ ਜਿਹੜੇ ਤੁਹਾਨੂੰ 5500 ਰੁਪਏ ਗੀਤਰਾ ਦੇ ਰਹੇ ਸੀ ਹਨਾ ਜੀ ਤੇ ਕਿੰਨੀਆਂ ਕਾ ਬਾਪੂ ਜੀ ਮੁਲਾਕਾਤਾਂ ਹੋਈਆਂ ਸੀ ਤੁਹਾਡੀ ਉਹਨਾਂ ਨਾਲ ਮੇਰੀਆਂ ਦੋ ਮੁਲਾਕਾਤਾਂ ਹੋਈਆਂ ਸੀ ਦੋ ਦੋ ਮੁਲਾਕਾਤਾਂ ਹੋਈਆਂ ਜੀ ਤੇ ਉਹ ਕਦੋਂ ਦੀ ਗੱਲ ਆ ਬਾਪੂ ਇਹ ਇਹ 83 ਦੀ ਗੱਲ ਹੈ 83 ਦੀ ਗੱਲ ਹੈ ਤੇ ਕਈ ਲੋਕਾਂ ਦਾ ਬਾਪੂ ਬਾਰ-ਬਾਰ ਕਮੈਂਟ ਆਇਆ ਜਿਆਦਾਤਰ ਲੋਕਾਂ ਦਾ ਜਿਹੜਾ ਇੱਕ ਕਮੈਂਟ ਵੱਧ ਜਿਹੜਾ ਸਾਡੇ ਸਾਹਮਣੇ ਆਇਆ ਉਹ ਕਹਿੰਦੇ ਵੀ ਵਿੱਚ ਹੀ ਉਹ ਸਾਡੇ ਬਾਰੇ ਵੀ ਬੋਲ ਰਹੇ ਸੀਗੇ ਵੀ ਜਿਹੜੇ ਚੈਨਲ ਵਾਲੇ ਨੇ ਜਾਂ ਜਿਹੜੇ ਪੱਤਰਕਾਰ ਨੇ ਇੰਟਰਵਿਊ ਕਰਦੇ ਨੇ ਜਾਂ ਫਿਰ ਜਿਹੜੇ ਇੰਟਰਵਿਊ ਦੇਣ ਵਾਲੇ ਪਰਸਨ ਨੇ ਕਹਿੰਦੇ ਤੇ ਕਹਿੰਦੇ ਵੀ ਮੰਨ ਲਓ ਵੀ ਜਦੋਂ ਬਾਪੂ ਕਹਿੰਦੇ ਇਹ ਦੇਵਤਰੀਆਂ ਵਾਲੇ ਜਿਉਂਦੇ ਸੀਗੇ ਜਾਂ ਕੁਲਦੀਪ ਮਾਨਕ ਸਾਬ ਜਿਉਂਦੇ ਸੀਗੇ ਕਹਿੰਦੇ ਵੀ ਇਹ ਗੱਲ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਤੇ ਅੱਜ ਕਿਉਂ ਬੋਲਨੇ ਆ ਇਹ ਵੀ ਗੱਲ ਮੰਨ ਲਓ ਪ੍ਰੂਫ ਜ਼ਰੂਰ ਕਰਨੀ ਆਪਾਂ ਮੇਰੇ ਤੈਨੂੰ ਕੁੜੀਆਂ ਸੀਗੀਆਂ ਕੁੜੀਆਂ ਦਾ ਵਿਆਹ ਕੀਤਾ ਮੈਂ ਇੱਕ ਵੀ ਦਿਨ ਬੇਲਾ ਨਹੀਂ ਰਿਹਾ ਠੀਕ ਹੈ ਜੀ ਕਿਉਂਕਿ ਮੈਂ ਹੱਡ ਤੋੜੀ ਮੈਂ ਮਿਹਨਤ ਕੀਤੀ ਤੇ ਹੁਣ ਵੀ ਕਰਦਮੈਂ ਬਿਲਕੁਲ ਜੀ ਕਿਉਂਕਿ ਉੱਚੀ ਦੁਕਾਨ ਤੇ ਫਿੱਕਾ ਪਵਾਨ ਜਿਹੜੇ ਮਤਲਬ ਪੱਤਰ ਪ੍ਰੇਰਕ ਸੀ ਜਿਹੜੇ ਮਤਲਬ ਚੰਗੇ ਬੰਦੇ ਨਾਮਵਰ ਬੰਦੇ ਸੀਗੇ ਉਹ ਉਹਨਾਂ ਕੋਲੇ ਜਾਣਗੇ ਮੇਰੇ ਕੋਲੇ ਤਾਂ ਚਾਹ ਵੀ ਨਹੀਂ ਮੈਂ ਤਾਂ ਪਿਆਰ ਕਰ ਸਕਦਾ ਸਿਰਫ ਪਾਣੀ ਤੋਂ ਬਿਨਾਂ ਇਸ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਤੁਸੀਂ ਮੇਰਾ ਘਰ ਦੇਖਿਆ ਬਿਲਕੁਲ ਜੀ ਬਿਲਕੁਲ ਤੇ ਤੁਸੀਂ ਮੇਰੀ ਇਹ ਪਹਿਲੀ ਇੰਟਰਵਿਊ ਆ ਕਿਉਂਕਿ ਨਾ ਮੈਂ ਕਿਸੇ ਕੋਲੇ ਇਸ ਗੱਲ ਬਾਰੇ ਕਰਿਆ ਬਈ ਮੇਰੀ ਇੰਟਰਵਿਊ ਲਓ ਜੀ ਜਾਂ ਮੈਨੂੰ ਇਹ ਚੀਜ਼ ਚਾਹੀਦੀ ਮੈਂ ਤਾਂ ਹਰ ਇੱਕ ਚੀਜ਼ ਦੇ ਪ੍ਰਭੂ ਪ੍ਰਮਾਤਮਾ ਦੀ ਹਰ ਚੀਜ਼ ਤੇ ਖੁਸ਼ ਆ ਮੈਨੂੰ ਕਿਸੇ ਨਾਲ ਰੋਸਾ ਨਹੀਂ ਮੈਨੂੰ ਕਿਸੇ ਨਾਲ ਗੁੱਸਾ ਨਹੀਂ ਜੇ ਤੁਸੀਂ ਗਾਲ ਕੱਢਦੇ ਹੋਗੇ ਤਾਂ ਵੀ ਮੈਂ ਉਹ ਸਸਰੀ ਕਾਲ ਮੰਨੂਗਾ ਸਸਰੀ ਗੱਲ ਨੂੰ ਦਾ ਸਸਰੀ ਗੱਲ ਮੰਨਣੀ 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 ਪੈਂਦੀ ਹੈ ਜੀ ਬਿਲਕੁਲ ਤੇ ਬਾਪੂ ਇੱਕ ਨਾਲ ਨਾਲ ਗੱਲ ਆਪਾਂ ਕਰਦੇ ਹੁਣ ਆਪਾਂ ਅੱਜ ਦਾ ਨੀਤੀ ਜਿਹੜਾ ਪੱਖ ਹੈਗਾ ਜੀ ਹਾਂਜੀ ਰਾਜਨੀਤਿਕ ਪੱਖ ਦੇ ਵਿੱਚ ਜੇ ਆਪਾਂ ਗੱਲ ਕਰੀ ਆਪਾਂ ਪਹਿਲਾਂ ਜ਼ਿਕਰ ਕਰਦੇ ਸੀਗਾ ਚੰਨੀ ਸਾਹਿਬ ਦਾ ਹਾਂਜੀ ਹਾਂਜੀ ਚੰਨੀ ਸਾਹਿਬ ਦਾ ਜਦੋਂ ਜ਼ਿਕਰ ਕਰਿਆ ਬਾਪੂ ਕਿਉਂਕਿ ਉਹ ਪ੍ਰੂਫ ਮੰਗਦੇ ਨੇ ਪ੍ਰੂਫ ਆਪਣੇ ਕੋਲ ਵਿਧਾ ਹੈਗਾ ਨਾਲ ਹਾਂ ਨਾ ਤੇ ਹੁਣ ਮੈਂ ਕਹਿੰਦਾ ਇੱਕ ਵਾਰੀ ਤਸਵੀਰ ਵੀ ਦਿਖਾ ਦਈਏ ਨਾ ਇਹਨਾਂ ਨੂੰ ਹਾਂਜੀ ਹਾਂਜੀ ਤੇ ਆ ਫੜਿਓ ਜੀ ਇੱਕ ਮਿੰਟ ਆ ਮੜਾ ਭਰਾ ਨੇੜੇ ਕਰਕੇ ਦਿਖਾ ਦਿਓ ਇੱਕ ਵਾਰੀ ਇਹਨਾਂ ਇਹ ਮੜਾ ਨੇੜਤਾ ਤੋਂ ਕਰਕੇ ਦਿਖਾ ਦਿਓ ਬਾਪ ਇਹ ਤਸਵੀਰ ਜਿਸ ਵਕਤ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣ ਦਾ ਚਾਂਸ ਮਿਲਿਆ ਹਾਂਜੀ ਕਿਉਂਕਿ ਇਸ ਚੀਜ਼ ਤੇ ਮੈਂ ਆਮ ਆਦਮੀ ਪਾਰਟੀ ਦੇ ਕੋਲੋਂ ਮੰਗ ਕੀਤੀ ਸੀ ਉਹ ਪਿਛਲੀ ਮੇਰੀ ਜਿਹੜੀ ਇੰਟਰਵਿਊ ਉਹਦੇ ਵਿੱਚ ਕਲੀਅਰ ਆ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਐਲਾਨ ਕਰਤਾ ਸੀ ਕਿ ਅਸੀਂ ਗਲਤ ਸਮਝਦੇ ਬੰਦੇ ਨੂੰ ਮੁੱਖ ਮੰਤਰੀ ਬਣਾਵਾਂਗੇ ਕਾਂਗਰਸ ਦੇ ਵਿੱਚ ਖਿੱਚੋ ਤਾਣੀ ਸੀ ਖਿੱਚੋ ਤਾਣੀ ਹੁਣ ਕਰਕੇ ਕਾਂਗਰਸ ਨੇ ਦੇਖਿਆ ਕਿ ਹੁਣ ਦਲਿਤ ਸਮਾਜ ਨੂੰ ਆਪਣੇ ਹੱਥ 'ਚ ਕਰਨ ਦੀ ਲੋੜ ਆ ਉਹਨਾਂ ਨੇ ਚੰਨੀ ਸਭ ਦਾ ਨੋ ਡਿਕਲੇਅਰ ਕਰਤਾ ਮੁੱਖ ਮੰਤਰੀ ਬਣ ਕੇ ਸਾਡੇ ਲਈ ਖੁਸ਼ੀ ਦੀ ਗੱਲ ਹੋ ਗਈ ਪਰ ਹੁਣ ਅਸੀਂ ਇਹ ਗੱਲ ਕਹਿੰਦੇ ਆ ਕਿ ਅਸੀਂ ਮੁੱਖ ਮੰਤਰੀ ਦੀ ਕੁਰਸੀ ਲੈਣੀ ਲੈਣੀ ਆ ਜਿਹੜਾ ਫੈਕਟਰ 83 ਤੇ 34 ਦਾ ਉਹ ਫੈਕਟਰ ਨਹੀਂ ਚੱਲਣਾ ਹੁਣ ਅਸੀਂ ਪੁੱਛਾਂਗੇ ਵੀ ਕਿਹੜੀ ਜਾਤੀ ਕੋਲੇ ਕਿੰਨੀਆਂ ਸੀਟਾਂ ਕਿਹੜੀ ਜਾਤੀ ਦੇ ਐਮਐਲਏ ਕਿੰਨੇ ਨੇ ਕਿਹੜੀ ਜਾਤੀ ਦੇ ਕਿੰਨੇ ਨੇ ਝੌਰ ਜਾਤੀ ਦੇ ਕਿੰਨੇ ਐਮਐਲਏ ਨੇ ਕਮਿਹਾਰ ਜਾਤੀ ਦੇ ਕਿੰਨੇ ਐਮਐਲਏ ਨੇ 나ਈ ਜਾਤੀ ਦੇ ਕਿੰਨੇ ਐਮਐਲਏ ਨੇ ਗਿੱਦੜ ਕੁੱਟਾਂ ਦੇ ਕਿੰਨੇ ਐਮਐਲਏ ਨੇ 34 ਦੇ ਵਿੱਚੋਂ ਸਾਡੀਆਂ 3 ਸੀਟਾਂ ਖੋਲੀਆਂ ਇੱਕ ਸੀਟ ਇੱਕ ਸੀਟ ਜਿਹੜੀ ਖੋਲੀ ਉਹ ਸਾਨੂੰ ਮਤਲਬ ਮੁਸਲਮਾਨ ਸਮਾਜ ਨੇ ਜਿਵੇਂ ਕਿ ਮਲੇਰੀ ਕੋਟੜਾ ਤੇ ਜ਼ਮੀਨ ਦੀ ਲੜੇ ਨੇ ਇੱਕ ਸੀਟਾ ਬਾਜੀਗਰ ਬਰਾਦਰੀ ਨੇ ਖੋਲੀ ਜਿਹੜਾ ਕਿ ਸਤਰਾਨਾ ਤੋਂ ਸ਼ਾਇਦ ਮੇਰੇ ਖਾਨਾ ਇਲੈਕਸ਼ਨ ਲੜੇ ਨੇ ਬਾਜੀਗਰ ਦੇ ਨਾਂ ਤੇ ਮਤਲਬ ਹੋਇਆ ਇੱਕ ਸੀਟਾ ਧਾਨਕ ਸਮਾਜ ਨੇ ਖੋਲੀ ਸਾਡੇ ਕੋਲੇ 31 ਸੀਟਾਂ ਰਹਿ ਗਈਆਂ 31 ਸੀਟਾਂ ਦੇ ਵਿੱਚੋਂ ਮਤਲਬ ਵਾਲੇ ਹੋਰ ਵੀ ਖੋਣ ਦੀ ਉਮੀਦ ਆ ਕਿਉਂਕਿ ਧਾਰਾ 370 ਜਿਹੜੀ ਉਹਨੂੰ ਤੌਰ ਉਮਰੋੜ ਕੇ ਪੇਸ਼ ਕਰਕੇ ਸਾਡੇ ਸਮਾਜ ਨੂੰ ਹੋਰ ਗਰੀਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਬਿਲਕੁਲ ਜੀ ਬਿਲਕੁਲ ਜਿਵੇਂ ਕਿ ਸਾਡੇ ਸਮਾਜ ਦੇ ਲੋਕਾਂ ਦੇ ਕਾਲ ਦੇ ਕੱਟ ਤੇ ਤੇ ਜੱਟ ਸਮਾਜ ਉਹਵੇਂ ਜਿਵੇਂ ਸਭ ਕੁਝ ਲੈ ਰਿਹਾ ਇਹ ਮਾਨ ਸਾਹਿਬ ਨੂੰ ਭਗਵੰਤ ਮਾਨ ਸਾਹਿਬ ਨੂੰ ਸਿਰਫ ਜਾਤੀ ਦੇਖਦੇ ਨੇ ਗਲਤ ਸਮਾਜ ਦੇ ਕੋਲੋਂ ਇਹ ਪਿੱਠ ਗਰੀ ਬੈਠਾਗਾ ਅਸਲ ਦੇ ਵਿੱਚ ਸਾਡੀਆਂ 40 ਸੀਟਾਂ ਬਣਦੀਆਂ ਨੇ ਜੇ ਸਾਡੀ 34% ਬੋਟਾ ਤਾਂ ਸਾਨੂੰ 33% ਦੇ ਨਾਲ ਗੁਣਾ ਕਰੀਏ ਤਾਂ 100 ਦੇ ਵਿੱਚੋਂ 33 ਤੇ 20 ਦੇ 20 ਦੇ 17 ਦੇ ਵਿੱਚੋਂ 6 ਸੀਟਾਂ ਸਾਡੀਆਂ ਹੋਰ ਬਣਦੀਆਂ 40 ਸੀਟਾਂ ਸਾਡੀਆਂ ਬਣਦੀਆਂ ਨੇ 6 ਸੀਟਾਂ ਸਾਡੀਆਂ ਦੱਬੀ ਬੈਠੇ ਨੇ ਦਲਤ ਸਮਾਜ ਦੀਆਂ 6 ਸੀਟਾਂ ਆਪਣਾ ਸਮਾਜ ਦੇ ਵੱਡਾ ਤਕੜਾ ਸਮਾਜ ਦਾ ਦੱਬੀ ਬੈਠਾ ਤੇਨ ਧਿਆਰ ਨਾਈ ਸਿੰਬੇ ਖਤਰੀ ਹੋਰ ਐਰਾ ਵਗੈਰਾ ਸਾਰੇ ਐ ਐਮਐਲਿਆਂ ਤੋਂ ਬਾਂਦੇ ਨੇ ਤੇ ਬਾਪੂ ਅਕਾਲੀ ਦਲ ਵੀ ਆਏ ਤੇ ਕਾਂਗਰਸੀ ਵੀ ਆਏ ਹਾਂਜੀ ਭੁੱਖਮਰੀ ਲੋਕਾਂ 'ਚ ਪਹਿਲਾਂ ਵੀ ਸੀ ਤੇ ਲੋਕਾਂ ਜੋ ਅਕਾਲੀ ਦਲ ਆਏ ਨੇ ਹਾਂਜੀ ਭੁੱਖਮਰੀ ਲੋਕਾਂ 'ਚ ਉਦੋਂ ਵੀ ਰਹੀ ਜਦੋਂ ਕਾਂਗਰਸੀ ਆਏ ਹਾਂਜੀ ਫੇਰ ਲੋਕਾਂ ਨੇ ਮੰਨ ਦੇ ਚ ਇੱਕ ਫੁਰਨਾ ਫੁਰਿਆ ਹਾਂਜੀ ਕਹਿੰਦੇ ਵੀ ਹੁਣ ਸਾਡਾ ਕੁਝ ਬਣੂ ਜਦੋਂ ਆਮ ਆਦਮੀ ਪਾਰਟੀ ਆਉ ਹਾਂਜੀ ਤੇ ਆਮ ਆਦਮੀ ਪਾਰਟੀ ਹੁਣ ਆ ਵੀ ਗਈ ਹਾਂਜੀ ਤੇ ਤਕਰੀਬਨ ਉਹਨਾਂ ਨੂੰ ਆਇਆਂ ਨੂੰ ਸਮਾਂ ਵੀ ਹੋ ਚੁੱਕਿਆ ਹੁਣ ਜਿਹੜਾ ਬਣਦਾ ਉਹਨਾਂ ਦਾ ਹਾਂਜੀ ਹਾਂਜੀ ਤੇ ਇੰਨੇ ਕ ਸਮੇਂ ਦੇ ਵਿੱਚ ਉਹਨਾਂ ਨੇ ਹੁਣ ਤੱਕ ਕੀ ਕਰਤਾ ਕਿੰਨਾ ਕ ਫਾਇਦਾ ਹੋਇਆ ਗਲਤ ਸਮਾਜ ਦੇ ਉੱਤੇ ਇਹਨਾਂ ਨੇ ਕਹਾੜਾ ਫੇਰਤਾ ਜੀ ਠੀਕ ਹੈ ਜੀ ਦਲਤ ਸਮਾਜ ਨੂੰ ਤਾਂ ਇਹ ਦੇਖ ਕੇ ਰਾਜੀ ਨਹੀਂ ਠੀਕ ਹੈ ਜੀ ਸਿਰਫ ਵੋਟਾਂ ਵੇਲੇ ਦਾਰੂ ਤੇ ਗਾਂਧੀ ਦੇ 500 ਰੁਪਏ ਦਾ ਨੋਟ ਤੇ ਜਾਂ ਫਿਰ ਲਾਰੇ ਤੇ ਨਾਰੇ ਠੀਕ ਹੈ ਜੀ ਲਾਰੇ ਤੇ ਨਾਰੇ ਤੇ ਰਹਿ ਗਏ ਕੁਮਾਰੇ ਮਾਂ ਬੱਚੇ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ ਜਿੰਨਾ ਚਿਰ ਬੱਚਾ ਰੋਵੇ ਨਾ ਮਾਂ ਉਹਨੂੰ ਦੁੱਧ ਨਹੀਂ ਦਿੰਦੀ ਸਾਡੇ ਸਮਾਜ ਦੇ ਵਿੱਚ ਇਹ ਘਾਟ ਹੈ ਕਿਉਂਕਿ ਅਸੀਂ ਸੰਘਰਸ਼ ਨਹੀਂ ਕਰ ਸਕਦੇ ਸੰਘਰਸ਼ ਦੇ ਨਾਲ ਹੀ ਸਾਰਾ ਕੁਝ ਹੋ ਜਾਂਦਾ ਹੈ ਇਹਨਾਂ ਨੇ ਸੰਘਰਸ਼ ਕੀਤਾ ਸੀ ਇਹਨਾਂ ਨੇ ਕਿਹਾ ਸੀ ਕਿ ਅਸੀਂ 5 ਸਾਲ ਵਿਹਲੇ ਬਹਿ ਕੇ ਖਾ ਲਈਏ ਤਾਂ ਵੀ ਸਾਡੇ ਕੋਲੋਂ ਨਹੀਂ ਮੁੱਕਦਾ ਇਹ ਸੰਘਰਸ਼ ਦੇ ਵਿੱਚੋਂ ਜਿੱਤੂ ਹੋਏ ਜਾਤੀ ਸਮਾਜ ਨੇ ਦਲਤ ਸਮਾਜ ਦਾ ਨਾਮ ਵੇਚਿਆ ਮਜ਼ਦੂਰ ਦਾ ਨਾਮ ਵੇਚਿਆ ਮਜ਼ਦੂਰ ਨੂੰ ਕੁਝ ਵੀ ਨਹੀਂ ਦਿੱਤਾ ਮਜ਼ਦੂਰ ਦੇ ਕੁਝ ਵੀ ਪੱਲੇ ਨਹੀਂ ਪਾਇਆ ਅੱਜ ਵੀ ਜਿਹੜੀ ਮਤਲਬ ਭਗਵੰਤ ਮਾਨ ਦੀ ਸਰਕਾਰ ਮੇਰੇ ਖਿਆਲ ਉਹਦੇ ਵਿੱਚ ਸਾਡੇ ਦੋ ਹੀ ਮੰਤਰੀ ਨੇ ਤੀਜਾ ਕੋਈ ਮੰਤਰੀ ਨਹੀਂ ਹੈ ਕਿਹਾ ਸੀ ਕਿ ਦਲਤ ਸਮਾਜ ਦੇ ਬੰਦੇ ਨੂੰ ਅਸੀਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ ਉਹ ਵੀ ਹਲੇ ਸਾਡੀ ਕੁਰਸੀ ਖਾਲੀ ਪਈ ਆ ਮੈਂ ਇਹ ਸਵਾਲ ਕਰਦਾ ਕਿ ਆਪਣੇ ਜਿਹੜੇ ਹਰਪਾਲ ਟੀਮਾ ਜੀ ਨੇ ਟੀਮਾ ਜੀ ਦੇ ਵਿੱਚ ਕੀ ਘਟ ਸੀ ਉਹ ਮੁੱਖ ਮੰਤਰੀ ਇਸ ਲਈ ਨਹੀਂ ਬਣ ਸਕੇ ਕਿਉਂਕਿ ਉਹ ਦਲਿਤ ਸਮਾਜ ਦੇ ਬੰਦੇ ਸੀ ਐਲ ਐਲ ਬੀਏ ਸੀਗੇ ਪੜੇ ਲਿਖੇ ਬੰਦੇ ਸੀ ਵਿਦਵਾਨ ਸੀ ਹਰ ਇੱਕ ਚੀਜ਼ ਪੂਰੀ ਕਰਦੇ ਸੀ ਪਰ ਅਫਸੋਸ ਇਸ ਦੀ ਗੱਲ ਦੀ ਹੈ ਤੇ ਭਗਵੰਤ ਮਾਨ ਪਲਸ 2 ਬੰਦੇ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਤੇ ਦਲਿਤ ਸਮਾਜ ਦਾ ਪੜਿਆ ਲਿਖਿਆ ਬੰਦਾ ਹੱਥ ਧੋਕੇ ਕੁਰਸੀ ਤੇ ਬਹਿ ਗਿਆ ਚੁੱਪ ਕਰ ਗਿਆ ਉਹਨੇ ਵੀ ਕੁਝ ਨਹੀਂ ਕਿਹਾ ਕਿ ਇਹ ਸਾਨੂੰ ਸਾਡੇ ਸਮਾਜ ਨੂੰ ਅੱਜ ਦੀ ਚਾਹੀਦਾ ਨਹੀਂ ਚਾਹੀਦਾ ਇਹ ਬੜੀ ਦੁਖਦੀ ਗੱਲ ਹੈ ਡਾਕਟਰ ਭੀਮਰਾਓ ਉਮੀਦਵਾਰ ਜੀ ਦੇ ਇਜ਼ਹਾਰ ਨੇ ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਦਿੱਤਾ ਸੀ ਬੋਲਣ ਦਾ ਅਧਿਕਾਰ ਦਿੱਤਾ ਸੀ ਜੱਟ ਕੋਲੇ ਜ਼ਮੀਨ ਮਿਲ ਗਈ ਬ੍ਰਾਹਮਣ ਕੋਲੇ ਰਾਜ ਮਿਲ ਗਿਆ ਬਾਣੀਆਂ ਕੋਲੇ ਪੈਸਾ ਮਿਲ ਗਿਆ ਜਦੋਂ ਸਾਡੇ ਸਮਾਜ ਨੂੰ ਕੁਝ ਮਿਲਣਾ ਸੀ ਤਾਂ ਉਸ ਵਕਤ ਇਨੂੰ ਕਹਤਾ ਵੀ ਗੋ ਬੈਕ ਸਾਂਡਰਸ ਗੋ ਬੈਕ ਉਸ ਵਿੱਚ ਸਾਨੂੰ ਬਹੁਤ ਕੁਝ ਮਿਲਣਾ ਸੀ ਸਾਨੂੰ ਕੁਝ ਮਿਲਣਾ ਸੀ ਹੁਣ ਸਾਡੇ ਕੋਲ ਇਕੱਲੀ ਬੋਟ ਰਹਿ ਗਈ ਬੋਟ ਦੇ ਨਾਲ ਸਾਡੀ ਬੋਟ ਨੋਟਾਂ ਦੇ ਨਾਲ ਖਰੀਦੀ ਜਾਂਦੀ ਆ ਸਾਡੇ ਸਾਡੀ ਬੋਟ ਨਸ਼ਈ ਬਣਾ ਕੇ ਇਸਤੇਮਾਲ ਕੀਤਾ ਜਾਂਦਾ ਆ ਧਾਰਾ 370 ਜਦੋਂ ਮਰਜ਼ੀ ਤੋੜ ਦਿਓ ਜਦੋਂ ਮਰਜ਼ੀ ਦਲਤ ਸੰਭਾਈ ਤੇ ਘਹਾੜਾ ਚਲਾ ਦਿਓ ਕੋਈ ਰਾਜਾ ਬਾਊ ਨਹੀਂ ਹੈ ਕੋਈ ਨਹੀਂ ਪੁੱਛਦਾ ਜਿਹੜਾ ਅਸੀਂ ਸਾਨੂੰ ਆਦਤ ਹੈ ਅਸੀਂ ਕੋਠੇ ਚੜਕੇ ਨਹੀਂ ਰੋਂਦੇ ਅਸੀਂ ਅੰਦਰ ਵੜ ਕੇ ਰੋ ਲੈਂਦੇ ਆ ਜੱਟ ਸਮਾਜ ਨੂੰ ਆਦਤ ਆ ਵੀ ਇਹ ਕੋਠੇ ਤੇ ਚੜਕੇ ਰੋਂਦਾ ਆ ਹਲੇ ਮਤਲਬ ਜੀੜੀਆਂ ਲੱਗਣ ਲੱਗੀਆਂ ਨੇ ਜੀੜੀਆਂ ਲੱਗਣ ਦੇ ਜੀੜੀਆਂ ਦੇ ਵਿੱਚ ਭਗਵੰਤ ਮਾਨ ਨੂੰ ਵੀ ਫਿਕਰ ਹੋ ਗਿਆ ਕਿ ਜੱਟ ਸਮਾਜ ਦੀ ਜੀਜੀ ਮਰ ਗਈ ਜਿਹੜੇ ਬੰਦੇ ਘਰੇ ਬੈਠੇ ਨੇ ਜਿਨ੍ਹਾਂ ਬੰਦਿਆਂ ਦਾ ਕੰਮ ਨਹੀਂ ਚੱਲਦਾ ਉਹਨਾਂ ਬਾਰੇ ਕੋਈ ਸੋਚ ਨਹੀਂ ਹੈ ਜਿਨ੍ਹਾਂ ਦੇ ਘਰੇ ਆਟਾ ਨਹੀਂ ਹੈ ਜਿਨ੍ਹਾਂ ਦੇ ਘਰੇ ਚਾਹ ਨਹੀਂ ਹੈ ਜਿਨ੍ਹਾਂ ਦੇ ਘਰੇ ਕੁਝ ਵੀ ਨਹੀਂ ਹੈ ਉਹਨਾਂ ਵਾਰੇ ਭਗਵੰਤ ਮਾਨ ਸੁਣਨ ਵਾਸਤੇ ਕੁਝ ਵੀ ਤਿਆਰ ਨਹੀਂ ਹੈ ਇਸ ਕਰਕੇ ਅਸੀਂ ਇਸ ਰਾਜ ਨੂੰ ਕਹਾਂਗੇ ਵੀ ਇਹ ਰਾਜ ਸਭ ਤੋਂ ਭੈੜਾ ਨਿਕਲਿਆ ਇਹ ਰਾਜ ਅਕਾਲੀਆਂ ਨੂੰ ਤੇ ਕਾਂਗਰਸੀਆਂ ਦੇ ਨਾਲੋਂ ਵੀ ਭੈੜਾ ਨਿਕਲਿਆ ਜਦੋਂ ਸਾਨੂੰ ਇਨਸਾਫ ਨਹੀਂ ਮਿਲਿਆ ਇਨਸਾਫ ਦੀ ਬਜਾਏ ਅਸੀਂ ਦੁੱਖ ਝੱਲ ਰਹੇ ਹਾਂ ਸਾਨੂੰ ਕੋਈ ਖੁਸ਼ੀ ਪ੍ਰਾਪਤ ਨਹੀਂ ਹੋਈ ਜਦੋਂ ਸਾਨੂੰ ਖੁਸ਼ੀ ਪ੍ਰਾਪਤ ਨਹੀਂ ਹੋਈ ਅਸੀਂ ਉਸ ਬੰਦੇ ਨੂੰ ਕਦੇ ਵੀ ਚੰਗਾ ਨਹੀਂ ਸਮਝਾਂਗੇ ਜਿਹੜਾ ਸਾਡੀਆਂ ਗੱਲਾਂ ਨਹੀਂ ਸੁਣੂਗਾ ਜੇ ਬਾਪੂ ਸਰਕਾਰ ਕੋਈ ਕੰਮ ਕਰਦੀ ਆ ਚੰਗਾ ਕੰਮ ਜਦੋਂ ਸਰਕਾਰ ਕਰਦੀ ਆ ਕੋਈ ਫਿਰ ਉਦੋਂ ਲੋਕ ਨਹੀਂ ਗਲਤ ਹੋ ਜਾਂਦਾ ਲੋਕ ਸਹੀ ਨਹੀਂ ਰਹਿੰਦੇ ਉਦੋਂ ਅਸਲ ਦੇ ਵਿੱਚ ਚੰਗਾ ਕਰਨਾ ਤਾਂ ਆਮ ਆਦਮੀ ਪਾਰਟੀ ਨੇ ਸੋਚਿਆ ਹੀ ਨਹੀਂ ਪਹਿਲਾਂ ਤਾਂ ਕਾਲ ਦੇ ਕੱਟੇ ਗਏ ਠੀਕ ਹੈ ਜੀ ਹੁਣ ਜਿਹੜੇ ਸਾਡੇ ਲੋਕਾਂ ਦੀਆਂ ਪੈਨਸ਼ਨਾਂ ਨੇ ਪੈਨਸ਼ਨਾਂ ਤਿਆਰਾ ਫਿਰਨ ਜਿਆਦੇ ਹਾਂ ਬਿਲਕੁਲ ਫਿਰ ਜਿਹੜੇ ਲੋਕਾਂ ਦੇ ਪੈਨਸ਼ਨਾਂ ਤੇ ਆਰਾ ਫਿਰ ਰਿਹਾ ਉਹ ਲੋਕਾਂ ਤੇ ਕੀ ਗੁਜਰੂਗੀ ਬਿਲਕੁਲ ਇਹੇ ਆਪਣੇ ਦਿਲ ਦੇ ਵਿੱਚ ਦਿਲ ਤੇ ਹੱਥ ਰੱਖ ਕੇ ਗੱਲ ਸੋਚਣ ਵਾਲੀ ਹੈ ਭਗਵੰਤ ਮਾਨ ਜੀ ਤੁਸੀਂ ਇਸ ਗੱਲ ਦੇ ਚੰਗੀ ਤਰ੍ਹਾਂ ਗੌਰ ਕਰੋ ਕਿਉਂਕਿ ਇਹ ਸਮਾਜ ਬਹੁਤ ਗਰੀਬ ਹੈ ਇਹ ਸਮਾਜ ਹੈ ਜਿਹੜਾ ਥੱਲੇ ਨੂੰ ਜਾ ਰਿਹਾ ਇਹ ਸਮਾਜ ਨੂੰ ਉੱਪਰ ਚੱਕਣ ਦੀ ਲੋੜ ਹੈ ਉੱਪਰ ਚੱਕੋਗੇ ਤਾਂ ਤੁਹਾਡਾ ਨਾਮ ਬਣ ਜਾਊਗਾ ਨਹੀਂ ਜਿਵੇਂ ਨਾ ਹੁਣ ਸ਼ਬਦੀਆਂ ਜਦੋਂ ਬਾਹਰੀਆਂ ਹੋ ਜਾਂਦੀਆਂ ਤੇ ਉਹ ਫੇਰੇ ਸੜਕਾਂ ਤੇ ਛਿੱਟਣੀਆਂ ਪੈਂਦੀਆਂ ਥੋਨੂੰ ਵੀ ਲੋਕ ਐਦਾਂ ਹੀ ਰੋਲ ਦੇਣਗੇ ਇਹ ਮੇਰਾ ਬਾਧਾ ਹੈਗਾ ਇਹ ਮੇਰਾ ਆਪਣਾ ਠੀਕ ਹੈ ਜਿਵੇਂ ਕਾਂਗਰਸ ਦੇ ਨਾਲ ਹੋਈ ਆ ਅਕਾਲੀਆਂ ਨਾਲ ਹੋਈ ਆ ਹੋ ਸਕਦਾ ਥੋਡੀ ਉਹਦੇ ਨਾਲ ਵੀ ਦਾਦੇ ਹੋਵੇ ਤੇ ਬਾਪੂ ਇੱਕ ਸਵਾਲ ਹੋਰ ਹੈ ਜੀ ਹਾਂਜੀ ਜਿਵੇਂ ਪੰਜਾਬ ਸਰਕਾਰ ਨੇ ਆਪਣੀ ਨੇ ਜਾਂ ਤੁਸੀਂ ਹੁਣ ਇਹ ਗੌਰ ਕਰਿਓ ਵੀ ਹੁਣ ਬੀਬੀਆਂ ਦਾ ਕਿਰਾਇਆ ਮਾਫ ਕਰਤਾ ਪੀਆਰਟੀਸੀ ਬੱਸ ਵਾਲਿਆਂ ਦਾ ਠੀਕ ਹੈ ਗੱਲ ਜੀ ਪਰ ਹੁਣ ਤੁਸੀਂ ਇਹ ਦੇਖੋ ਵੀ ਬੀਬੀਆਂ ਹਰੇਕ ਕੰਡੈਕਟਰ ਦਾ ਕਾਲਰ ਫੜ ਕੇ ਖੜ ਜਾਂਦੀਆਂ ਨੇ ਹਾਂਜੀ ਇਹਦੇ ਬਾਰੇ ਜ਼ਰੂਰ ਇੱਕ ਵਧੀਆ ਟਿੱਪਣੀ ਕਰ ਦਿਓ ਤੁਸੀਂ ਇਹ ਭਗਵੰਤ ਮਾਨ ਦੀ ਦੇਣ ਨਹੀਂ ਹੈ ਹਾਂਜੀ ਇਹ ਅਮਰਿੰਦਰ ਸਿੰਘ ਰਾਜਾ ਸਾਹਿਬ ਦੀ ਹੈ ਠੀਕ ਹੈ ਜੀ ਮੁੱਖ ਮੰਤਰੀ ਅਸੀਂ ਠੀਕ ਹੈ ਜੀ ਉਹਦੇ ਦਿਮਾਗ ਦੇ ਵਿੱਚ ਇਸ ਗੱਲ ਦਾ ਕਰਿਆ ਕਿ ਮੈਂ ਭਾਰਤੀ ਜਨਤਾ ਪਾਰਟੀ 'ਚ ਜਾਣਾ ਹੀ ਦੇਣਾ ਠੀਕ ਹੈ ਜੀ ਉਹਨੇ ਸਾਰੇ ਕੰਮ ਠੱਪ ਕਰਤੇ ਠੀਕ ਹੈ ਜੀ ਸਾਢੇ 4 ਮਹੀਨੇ ਸਾਢੇ 4 ਸਾਲ ਕੁਰਸੀ ਤੇ ਬਿਰਾਜਮਾਨ ਰਿਹਾ ਠੀਕ ਹੈ ਜੀ ਜਦੋਂ ਲੋਕ ਅੱਕ ਗਏ ਤੇ ਥੱਕ ਗਏ ਉਦੋਂ ਲੋਕਾਂ ਨੇ ਬਗਾਵਤ ਕਰਤੀ ਇਹਨਾਂ ਨੇ ਕੁਰਸੀ ਛੱਡਤੀ ਤੇ ਦਲਤ ਸਮਾਜ ਨੂੰ ਕੁਰਸੀ ਦੇਤੀ ਜੇ ਮਤਲਬ ਆਪਾਂ ਦੇ ਨਾ ਇੱਕ ਰੋਟੀਆਂ ਬਣਾ ਲਈਏ ਰੋਟੀਆਂ ਨੂੰ ਚੋਪੜ ਲਈਏ ਰੋਟੀਆਂ ਨੂੰ ਚੋਪੜ ਕੇ ਟੋਕਰਿਆਂ ਦੇ ਵਿੱਚ ਪਾ ਕੇ ਕੁੱਤੇ ਇਕੱਠੇ ਕਰਕੇ ਉਹਨਾਂ ਦੇ ਵਿਚਾਲੇ ਰੱਖ ਦਈਏ ਉਹ ਕੁੱਤੇ ਰੋਟੀ ਨਹੀਂ ਖਾਣਗੇ ਇੱਕ ਦੂਜੇ ਦੀਆਂ ਕੰਨ ਪਾੜਨਗੇ ਕਿਸੇ ਦਾ ਸਿਰ ਪਾੜਨਗੇ ਕਿਸੇ ਦਾ ਕੁਝ ਕਰਨਗੇ ਦਲਤਾ ਸਮਾਜ ਨੂੰ ਮੁੱਖ ਮੰਤਰੀ ਬਣਾਉਣ ਦਾ ਚਾਂਸ ਹੀ ਇਹੋ ਸੀ ਕਿ ਇਹਨਾਂ ਨੂੰ ਖਤਮ ਕਰਨ ਦੀ ਖਤਰ ਥੋੜਾ ਜਿਹਾ ਚਾਂਸ ਦੇ ਦਿਓ ਤੇ ਇਹ ਆਪੇ ਹੀ ਲੜ ਮਾਰ ਕੇ ਖਤਮ ਹੋ ਜਾਣਗੇ ਤੇ ਬਪੂ ਜੀ ਪੰਜਾਬ ਸਰਕਾਰ ਦੀ ਆਪਾਂ ਗੱਲ ਕਰੀਏ ਭਗਵੰਤਮਾਨ ਸਿੰਘ ਸਾਹਿਬ ਜਿਵੇਂ ਮੰਚ ਦੇ ਉਪਰ ਆ ਕੇ ਬੋਲਦੇ ਹੁੰਦੇ ਨੇ ਵੀ ਅਸੀਂ ਆਹ ਕਰਦਾਂਗੇ ਅਸੀਂ ਉਹ ਕਰਦਾਂਗੇ ਉਹ ਚ ਕਿੰਨੀ ਕਿ ਸੱਚਾਈ ਹੈ ਤੇ ਕਿੰਨੀਆਂ ਕਿ ਚਾਲਾਂ ਨੇ ਦੇਖੋ ਜੀ ਸੱਚਾਈ ਤਾਂ ਇਸ ਗੱਲ ਦੀ ਆ ਜਲਨ ਸਾਜੀਆਂ ਨੇ ਠੀਕ ਹੈ ਜੀ ਦਲ ਨੇ ਸਾਝੀਆਂ ਨੇ ਇਹ ਕਹਿੰਦੇ ਨੇ ਵੀ ਅਸੀਂ ਪੈਸੇ ਪੈਸੇ ਦਾ ਹਿਸਾਬ ਕਰਾਂਗੇ ਤੇ ਆਪਣੇ ਬਾਦਲ ਪਰਿਵਾਰ ਦੀ ਕਿੰਨੀ ਆਮਦਨ ਉਤੋਂ ਦਾ ਗੱਲ ਸ਼ੁਰੂ ਨਹੀਂ ਕੀਤੀ ਸ਼ੁਰੂ ਕਰਤੀ ਚੰਨੀ ਤੋਂ ਠੀਕ ਹੈ ਜੀ ਸ਼ੁਰੂ ਚੰਨੀ ਤੋਂ ਕਰਤੀ 20 ਕਰੋੜ ਰੁਪਈਆ ਠੀਕ ਹੈ ਜੀ 20 ਕਰੋੜ ਰੁਪਈਆ ਇੱਕ ਮੁੱਖ ਮੰਤਰੀ ਆ ਜੇ ਉਹਦੇ ਕੋਲ 20 ਕਰੋੜ ਰੁਪਈਆ ਆਊਗਾ ਕੋਈ ਵੱਡੀ ਗੱਲ ਨਹੀਂ ਹੈਗੀ ਬਿਲਕੁਲ ਇੱਕ ਬਾਪੂ ਮੈਂ ਸੁਣਿਆ ਸੀ ਵੀ ਤੁਹਾਡਾ ਗਾਣਾ ਜਿਹੜਾ ਲੱਖੀ ਬਨਜਾਰੇ ਨੇ ਵੀ ਗਾਇਆ ਸੀ ਹਾਂਜੀ ਤੇ ਉਹਨਾਂ ਨਾਲ ਫਿਰ ਕਿਵੇਂ ਪਹੁੰਚ ਹੋਈ ਇੱਕ ਰਮਤਾ ਸਾਧ ਸੀ ਠੀਕ ਹੈ ਜੀ ਜੀਤ ਮਾਨਸਾ ਸੀ ਉਹਦਾ ਨਾਮ ਅੱਛਾ ਜੀ ਉਹ ਗੀਤ ਮੇਰੇ ਕੋਲੋਂ ਲੈ ਗਿਆ ਸੀ ਠੀਕ ਹੈ ਜੀ ਮੈਂ ਨਹੀਂ ਲੱਖੀ ਬਨਜਾਰੇ ਨੂੰ ਜਾਣਦਾ ਅੱਛਾ ਜੀ ਬਸ ਉਹ ਗੀਤ ਉਹ ਉਹਨੂੰ ਦੇਤਾ ਉਹਨੇ ਅੱਛਾ ਉਹਨੇ ਲੱਖੀ ਬਨਜਾਰੇ ਨੂੰ ਦੇਤਾ ਗਾ ਉਹ ਗੀਤ ਥੋੜੀ ਨਹੀਂ ਮੁਲਾਕਾਤ ਹੋਈ ਮੇਰੀ ਕੋਈ ਮੁਲਾਕਾਤ ਨਹੀਂ ਪਰ ਉਹ ਤੁਹਾਨੂੰ ਮੰਨ ਲਓ ਜਿਹੜੀ ਉਹਦੀ ਕੋਈ ਰਕਮ ਨਹੀਂ ਜਿਹੜੀ ਤੁਹਾਨੂੰ ਕੋਈ ਮਿਲੀ ਨਾ ਠੀਕ ਹੈ ਜੀ ਹਾਂ ਪੇਸ਼ੀ ਤੋਂ ਖਹਿੜਾ ਥੜਵਾ ਦੇ ਸੁਣ ਲੱਖੀ ਬਨਜਾਰਾ ਵੀ ਨਾਈਆਂ ਦੇ ਮੁੰਡਿਆ ਕੱਲ ਇੰਨਾ ਹੀ ਨੋ ਆਇਆ ਸਰਪ ਕੱਲਾ ਤੁਹਾਨੂੰ ਜਾਣਦੇ ਫਿਰ ਪੇਸ਼ੀ ਬਰਨਾਲੇ ਦੇੋਂ ਆਉਣ ਵਾਲੀ ਸੁਣਨ ਜਾਣਦੇ ਹਾਂ ਫਿਰ ਪੇਸ਼ੀ ਲੱਭਜੋ ਉਹਦੇ ਚ ਆਇਆ ਹਾਂ ਜੀ ਫਿਰ ਤਾਂ ਨੋ ਆਇਆ ਤੁਹਾਡਾ ਪੇਸ਼ੀ ਪੇਸ਼ੀ ਤੋਂ ਖਹਿੜਾ ਥੜਵਾ ਦੇ ਸੁਣ ਲੱਖੀ ਬਨਜਾਰਾ ਵੀ ਨਾਈਆਂ ਦੇ ਮੁੰਡਿਆ ਸੀਟੀ ਬਜੇ ਚਵਾਰੇ ਆ ਸੀਟੀ ਬਜੇ ਚਵਾਰੇ ਤੇ ਨਾਈਆਂ ਦੇ ਮੁੰਡੇ ਇਹ ਗਾਣਾ ਤੁਹਾਡਾ ਹਾਂ ਜੀ ਜਿਹੜੇ ਸਾਡੇ ਦਰਸ਼ਕ ਕਹਿ ਰਹੇ ਸੀਗੇ ਬੜਾ ਨਾਮੀ ਗ੍ਰਾਮੀ ਕਲਾਕਾਰ ਲੱਖੀ ਬਨਜਾਰਾ ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਇਹ ਗਾਣਾ ਆਇਆ ਹੋਇਆ ਸੀਟੀ ਵੱਜੇ ਚਵਾਰੇ ਤੇ ਨਾਈਆਂ ਦੇ ਮੁੰਡਿਆ ਉਹਦੇ ਵਿੱਚ ਜਿਹੜਾ ਪੇਸ਼ੀ ਛੋਟਾ ਨਾ ਆਉਂਦਾ ਹਾਂ ਪੇਸ਼ੀ ਤੋਂ ਖਿਹੜਾ ਛੜਵਾ ਦੇ ਸੁਣ ਲੱਖੀ ਬਣਜਾਰੇ ਵੀ ਨਾਈਆਂ ਦੇ ਠੀਕ ਹੈ ਜੀ ਤੇ ਉਹਦਾ ਜਿਹੜਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਹੀ ਦੇ ਦੇ ਦਾਂਗੇ ਕਿਉਂਕਿ ਜਿਹੜੇ ਨਵੇਂ ਜਿਹੜੇ ਜੰਗੇ ਜਨ ਸ਼ਾਇਦ ਉਹਨਾਂ ਦੇ ਟੀਨੇਜਰ ਸਾਡੇ ਹੁੰਦੇ ਆ ਉਹਨਾਂ ਨੇ ਸ਼ਾਇਦ ਇਹ ਗਾਣਾ ਨਾ ਸੁਣਿਆ ਹੋਵੇ ਪਰ ਜਿਹੜੇ ਸਾਡੇ ਬਜ਼ੁਰਗ ਲੋਕ ਸਾਡੇ ਜਿਹੜੇ ਤਕਰੀਬਨ ਜਿਹੜੇ 35 ਤੋਂ 40 ਸਾਲ ਦੇ ਪਲੱਸ ਹੈਗੇ ਨੇ ਉਹਨਾਂ ਨੇ ਲਾਜ਼ਮੀ ਜਿਹੜਾ ਗਾਣਾ ਇਹ ਸੁਣਿਆ ਹੋਊਗਾ ਲੱਖੀ ਬਣਜਾਰਾ ਸਾਹਿਬ ਦਾ ਗਾਣਾ ਬੜਾ ਮਸ਼ਹੂਰ ਹੋਇਆ ਸੀਟੀ ਵੱਜ ਮੈਂ ਐਸਲੀ ਸਕੂਲ ਦੇ ਵਿੱਚ ਪੜ੍ਹਦਾ ਸੀ ਠੀਕ ਹੈ ਜੀ ਨੌਵੀਂ ਜਮਾਤ ਸਾਡੀ ਇੱਕ ਚਵਾਰੇ ਦੇ ਵਿੱਚ ਲੱਗਦੀ ਸੀ ਠੀਕ ਹੈ ਜੀ ਉਹ ਉੱਥੇ ਦੋ ਨਾਈਆਂ ਦੇ ਮੁੰਡੇ ਇੱਕ ਸੋਸਤ ਸੀ ਇੱਕ ਚੁਸਤ ਸੀ ਅੱਛਾ ਜੀ ਇੱਕ ਦਾ ਨੋ ਪ੍ਰਦੀਪ ਸੀ ਹਾਂਜੀ ਇੱਕ ਦਾ ਨੋ ਕੁਝ ਹੋਰ ਸੀ ਹੁਣ ਮੈਂ ਭੁੱਲ ਗਿਆ ਠੀਕ ਹੈ ਜੀ ਤੇ ਉਹ ਜਿਹੜਾ ਸੋਸਤ ਸੀ ਹਾਂਜੀ ਉਹ ਖੋਏ ਦੀਆਂ ਪਿੰਨੀਆਂ ਲੈ ਆਇਆ ਅੱਛਾ ਜੀ ਖੋਏ ਦੀਆਂ ਪਿੰਨੀਆਂ ਜਦੋਂ ਲੈ ਆਇਆ ਤੇ ਉਹ ਜਿਹੜਾ ਚੁਸਤ ਸੀ ਹਾਂਜੀ ਚੁਸਤ ਨੂੰ ਕਹਿਣ ਲੱਗਿਆ ਕਹਿੰਦਾ ਵੀ ਬਚ ਕੇ ਰੱਖੀ ਬਸਤੇ ਨੂੰ ਸੰਭਾਲ ਕੇ ਰੱਖੀ ਅੱਛਾ ਜੀ ਦੇ ਉਹ ਕਹਿੰਦਾ ਹਾਂ ਹਾਂ ਮੈਂ ਸਾਹਮਣੇ ਰੱਖੀਆਂ ਠੀਕ ਹੈ ਸਾਨੂੰ ਪਤਾ ਲੱਗ ਗਿਆ ਵੀ ਕੋਈ ਚੀਜ਼ ਲੈ ਕੇ ਆਇਆ ਹਾਂਜੀ ਤੇ ਅਸੀਂ ਉਹ ਉਹਨੂੰ ਕਿਹਾ ਉਹ ਤੈਨੂੰ ਥੱਲੇ ਬੁਲਾਇਆ ਹਾਂਜੀ ਉਹ ਥੱਲੇ ਬਾਗ ਗਿਆ ਅਸੀਂ ਪਿੰਨੀਆਂ ਕੱਢ ਲਈਆਂ ਠੀਕ ਹੈ ਜੀ ਪਿੰਨੀਆਂ ਕੱਢ ਕੇ ਖਾ ਲੀਆਂ ਉਹਦੇ ਚ ਪਪਲ ਦੇ ਪੱਤੇ ਪਾਤੀ ਅੱਛਾ ਜੀ ਉਥੋਂ ਫਿਰ ਮੈਂ ਇਹ ਗੀਤ ਲਿਖਿਆ ਸੀ ਸਿੱਟੀ ਬੱਦੇ ਚ ਬਾਰੇ ਬਣਾਇਆ ਨੇ ਮੁੰਡੇ ਠੀਕ ਹੈ ਜੀ ਇਹ ਗੀਤ ਬਾਪੂ ਮੈਂ ਤੁਹਾਨੂੰ ਦੱਸ ਦਾਂ ਦਿਲ ਦੀ ਗੱਲ ਇਹ ਗੀਤ ਮੈਂ ਸੁਣਿਆ ਬਹੁਤ ਵਾਰੀ ਆ ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੀ ਤੁਹਾਡੇ ਨਾਲ ਮੁਲਾਕਾਤ ਹੋ ਤੇ ਗੀਤ ਤੁਹਾਡਾ ਨਿਕਲਿਆ ਜਿਉਹ ਇਹ ਮੈਨੂੰ ਇਹ ਗੱਲ ਇਸ ਏ ਮੈਨੂੰ ਜਦੋਂ ਆਪਾਂ ਇੰਟਰਵਿਊ ਕਰਨਾ ਮੈਨੂੰ ਹੁਣ ਪਤਾ ਲੱਗਿਆ ਗੱਲ ਇਹ ਤੁਹਾਡਾ ਗੀਤ ਲਿਖਿਆ ਪਿਆ ਪਰ ਮੈਨੂੰ ਇੰਨਾ ਪਤਾ ਸੀ ਵੀ ਤੁਹਾਡਾ ਇੱਕ ਲੱਖੀ ਬਨਜਾਰਾ ਨੇ ਗੀਤ ਗਾਇਆ ਪਰ ਗੀਤ ਕਿਹੜਾ ਸੀ ਇਹ ਚਰਚਾ ਤੁਸੀਂ ਕਰਤਾ ਜਾਂ ਮੈਨੂੰ ਇਹ ਨਹੀਂਤਾ ਵੀ ਕਿਹੜਾ ਗੀਤ ਆ ਉਹ ਬੜਾ ਮਸ਼ਹੂਰ ਰਿਹਾ ਆਪਣੇ ਸਮੇ ਦਾ ਗੀਤ ਹੈ ਤੇ ਲੱਖੀ ਬਨਜਾਰਾ ਜਿਹੜੇ ਕਲਾਕਾਰ ਨੇ ਸਾਡੇ ਉਹ ਵੀ ਬੜੇ ਮਕਬੂਲ ਰਹੇ ਨੇ ਹਣਾ ਤੇ ਬਾਪੂ ਪਾ ਗੱਲਾਂ ਬਾਤਾਂ ਸਿਲਸਿਲਾ ਨਾਲ ਨਾਲ ਹੋਰ ਵੀ ਜਾਰੀ ਰੱਖਾਂਗੇ ਆਪਣੀਆਂ ਕੋਸ਼ਿਸ਼ਾਂ ਗੱਲਾਂ ਉਹਦੇ ਵਿਚਕਾਰ ਰਹੇ ਸੀ ਇੰਟਰਵਿਊ ਵਿੱਚ ਜਿਹੜੀਆਂ ਪਿਛਲੀਆਂ ਗੱਲਾਂ ਸੀਗੀਆਂ ਆਪਣੀਆਂ ਵੀ ਜਿਹੜਾ ਪਰਿਵਾਰ ਦਾ ਰਿਐਕਸ਼ਨ ਕੀ ਸੀਗਾ ਜਿਵੇਂ ਤੁਹਾਡਾ ਕੋਈ ਮਨ ਸੀਗਾ ਉਦੋਂ ਵੀ ਜਦੋਂ ਆਪਾਂ ਗੱਲਾਂ ਕਰਦੇ ਸੀ ਇੰਟਰਵਿਊ ਤੋਂ ਬਾਅਦ ਗੱਲਾਂ ਕਰਨੀ ਪਈਆਂ ਬਹਿ ਕੇ ਚਾਹ ਪੀਣ ਵੇਲੇ ਵੀ ਤੁਸੀਂ ਦੱਸ ਰਹੇ ਸੀ ਜਿਵੇਂ ਵੀ ਜਦੋਂ ਮੈਂ ਵਿਆਹ ਕਰਾਉਣਾ ਸੀ ਮੇਰੇ ਮਨ ਦੀ ਇੱਛਾ ਸੀਗੀ ਵੀ ਘਰ ਵਾਲੀ ਗਾਉਣ ਵਾਲੀ ਮਿਲੇ ਹਾਂ ਹਾਂ ਹਾਂਜੀ ਹਾਂ ਉਹ ਕੀ ਚੱਕਰ ਸੀ ਆ ਉਹ ਚੱਕਰ ਇਹ ਸੀ ਵੀ ਗਾਉਣ ਦਾ ਸ਼ੌਕ ਸੀਗਾ ਮੈਨੂੰ ਹਾਂਜੀ ਘਰ ਵਾਲੀ ਮੇਰੀ ਵਧੀਆ ਸੀ ਹਾਂਜੀ ਸੁਣਖੀ ਸੀ ਠੀ ਬੰਦੇ ਨੂੰ ਤੇ ਜਿੱਤੇ ਹਰ ਇੱਕ ਲੈਕ ਕਰਦਾ ਆਵਾਜ਼ ਵੀ ਬਹੁਤ ਵਧੀਆ ਸੀ ਠੀਕ ਹੈ ਜੀ 28 29 ਗੀਤਾ ਸੀ ਆਪ ਗਾ ਲੈਂਦੇ ਸੀ ਠੀਕ ਹੈ ਜੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਮਤਲਬ ਗਾਉਣ ਲੱਗੇ ਹਾਂਜੀ ਘਰ ਵਾਲੀ ਕਹਿੰਦੀ ਵੀ ਮੈਨੂੰ ਤਾਂ ਮੇਰਾ ਮਾਪੇ ਬੜ੍ਹ ਦੂ ਠੀਕ ਹੈ ਮੈਂ ਨਹੀਂ ਇਹ ਕੰਮ ਕਰਦਾ ਅੱਛਾ ਜੀ ਫਿਰ ਉਦੋਂ ਫਿਰ ਮਨਾਹੀ ਹੋ ਗਈ ਬਸ ਉਦੋਂ ਬਾਅਦ ਫਿਰ ਫਿਰ ਕੋਈ ਕੁੜੀ ਹੋਰ ਨਹੀਂ ਜੁਣੀ ਬੱਪੂ ਗਾਉਣ ਵਾਸਤੇ ਕੋਈ ਕਲਾਕਾਰ ਨਹੀਂ ਨਹੀਂ ਕੋਈ ਨਹੀਂ ਜੁਣੀ ਹਾਂ ਇੱਕ ਕਿ ਨਹੀਂ ਸੀ ਲੋਕ ਸੰਪਰਕ ਵਿਭਾਗ ਦੇ ਵਿੱਚ ਸੰਗਰੂਰ ਦੇ ਵਿੱਚ ਗਾਮ ਆਰਮ ਸੁਨਾਮੀ ਸੀ ਅੱਛਾ ਜੀ ਉਹਦੇ ਘਰ ਵਾਲੀ ਨੂੰ ਹਾਂਜੀ ਗੌਣ ਸਖਾ ਲਿਆ ਸੀ ਠੀਕ ਹੈ ਜੀ ਪ੍ਰੋਗਰਾਮਾਂ ਤੇ ਲਾਉਂਦੇ ਰਹੇ ਹਾਂ ਹਾਂਜੀ ਸਟੇ ਫੈਕਟਰੀ ਵਿਦਮੈ ਚ ਕਰਦਾ ਰਹਾਂ ਠੀਕ ਹੈ ਜੀ ਤੇ ਉਹ ਵੀ ਫਿਰ ਥੋੜੇ ਜਿਹੇ ਤੇ ਰਮਦ ਉਹ ਉਹ ਸਮਾਜ ਨੇ ਵੀ ਉਹਨਾਂ ਦਾ ਵਿਰੋਧ ਕਰਤਾ ਉਹ ਵੀ ਗੌਣੋਂ हट ਗਈ ਸੀ ਜੀ ਮੁਹੰਮਦ ਸਦੀਕ ਸਾਹਿਬ ਦਾ ਭਰਾ ਸੀਗਾ ਸ਼ਰੀਫ ਮੁਹੰਮਦ ਠੀਕ ਹੈ ਜੀ ਧਫਲਾਵਾਦਕ ਸੀ ਠੀਕ ਹੈ ਜੀ ਬਹੁਤ ਵਧੀਆ ਬੰਦਾ ਸੀ ਠੀਕ ਹੈ ਜੀ ਇਹਦੇ ਅੱਬਾ ਜੀ ਬਹੁਤ ਵਧੀਆ ਬੰਦੇ ਸੀ ਠੀਕ ਹੈ ਜੀ ਤੇ ਇਹਨਾਂ ਦਾ ਇੱਕ ਸਦੀਕ ਸਾਹਿਬ ਦਾ ਭਤੀਜਾ ਸੀ ਅਕਬਰ ਅਕਬਰ ਹਾਂ ਠੀਕ ਹੈ ਜੀ ਬਾਅਦ ਦੇ ਵਿੱਚ ਉਹ ਸੰਗੀਤਕਾਰ ਵੀ ਬਣਿਆ ਠੀਕ ਹੈ ਜੀ ਮੇਰੇ ਵਿਆਹ ਦੇ ਵਿੱਚ ਅਕਬਰ ਅਲੀ ਉਹਨਾਂ ਦਾ ਨਾਮ ਅਕਬਰ ਅਲੀ ਹੈ ਨਾ ਜੀ ਉਹ ਇਸ ਵਾਰ ਤਾਂ ਪਟਿਆਲੇ ਰਹਿੰਦੇ ਮੇਰੇ ਸਾਹਮਣੇ ਲੋ ਜੀ ਮੇਰੀ ਮੁਲਾਕਾਤ ਉਹਨਾਂ ਨਾਲ ਹੋਈ ਹੈ तकरीबन 2016 ਦੇ ਵਿੱਚ ਉਸ ਤੋਂ ਬਾਅਦ ਮੈਂ ਵੀ ਬਹੁਤ ਗਿਆ ਬੜਾ ਕੁਝ ਪੁੱਛਿਆ ਅਕਬਰ ਅਲੀ ਬਾਰੇ ਹਾਂਜੀ ਤੇ ਉਹਦੀ ਆਵਾਜ਼ ਜਿਹੜੀ ਸੀ ਬਿਲਕੁਲ ਸੇਮ ਟੂ ਸੇਮ ਗੁਰਦਾਸ ਮਾਨ ਸੀ ਠੀਕ ਹੈ ਜੀ ਤੇ ਮੇਰੇ ਵਿਆਹ ਦੇ ਵਿੱਚ ਉਹ ਬੰਦੇ ਨੇ ਖੁੱਲ ਕੇ ਗਾਇਆ ਸੀ ਠੀਕ ਹੈ ਜੀ ਪ੍ਰੀਤਮ ਸ਼ੌਕੀ ਸੁਖਬੀਰ ਰਾਣੋ ਹਾਂਜੀ ਚਰਨਜੀਤ ਕੌਰ ਚੰਨੀ ਐਰਾ ਵਗੈਰਾ ਹਾਂਜੀ ਕਈ ਵਧੀਆ ਕਲਾਕਾਰ ਮੇਰੇ ਮਤਲਬ ਵਿਆਹ ਦੇ ਵਿੱਚ ਆਏ ਸੀ ਠੀਕ ਹੈ ਜੀ ਸ਼ੇਰਾ ਵੀ ਬੱਗਾ ਆ ਸੀ ਠੀਕ ਹੈ ਜੀ ਤੇ ਸ਼ੇਰਾ ਮੇਰਾ ਪ੍ਰੀਤਮ ਸ਼ੌਕੀ ਨੇ ਗਾਇਆ ਸੀ ਠੀਕ ਹੈ ਜੀ ਤੇ ਉਹਦੀ ਚਮਕੀਲੇ ਦੀ ਤਰਜ਼ ਸੀ ਬਹੁਤ ਸੋਹਣਾ ਬਹੁਤ ਲੋਕਾਂ ਨੇ ਰਿਸਪੋਨਸੀਬਲ ਦਿੱਤਾ ਸੀ ਬਹੁਤ ਵਧੀਆ ਸੀ ਠੀਕ ਹੈ ਉਹਦੇ ਤਰਜ਼ ਤੇ ਮੈਂ ਲੋਕਾਂ ਦੇ ਹਜ਼ਾਰਾਂ ਸੇਰੇ ਲਿਖ ਕੇ ਤਿਆਰ ਕਰਕੇ ਦਿੱਤੇ ਉਹ ਸੇਰਿਆਂ ਦਾ ਟਾਈਮ ਸੀ ਸੇਰੇ ਲੋਕ ਬੜਾ ਬਣੋ ਆਉਂਦੇ ਹੁੰਦੇ ਮੇਰੇ ਕੋਲੇ ਲਿਖਾਉਣ ਵਾਸਤੇ ਤੇ ਫਿਰ ਮੈਨੂੰ ਕਹਿੰਦੇ ਪੈਸੇ ਕਿੰਨੇ ਮੈਂ ਕਹਾ ਵੀ ਪੈਸੇ ਨਹੀਂ ਮਿਲਦੇ ਪੈਸੇ ਨਹੀਂ ਮੈਂ ਕਿਸੇ ਤੋਂ ਕਦੇ ਵੀ ਲੈ ਠੀਕ ਹੈ ਜੀ ਵੀ ਨਹੀਂ ਯਾਰ ਇਹ ਤਾਂ ਮੇਰਾ ਪ੍ਰੋਫੈਸ਼ਨਲ ਕਿੱਤਾ ਦਾ ਉਹਨੇ ਮੁਹੰਮਦ صدیق ਦੀ ਅੰਬ ਦਾ ਬੂਟਾ ਰੀਲ ਦੇ ਵਿੱਚ ਵੀ ਉਹਦਾ ਹੀ ਸੰਗੀਤ ਸੀ ਠੀਕ ਹੈ ਜੀ ਹਾਂ ਜੀ ਬੜੇ ਅੱਛੇ ਕਲਾਕਾਰ ਨੇ ਬਹੁਤ ਇੱਥੇ ਕਲਾਕਾਰ ਤੇ ਇਦਾਂ ਬਾਪੂ ਹੋਰ ਫਿਰ ਕਿਹੜੇ ਕਿਹੜੇ ਕਲਾਕਾਰਾਂ ਨਾਲ ਮੁਲਾਕਾਤਾਂ ਹੁੰਦੀਆਂ ਤੁਹਾਡੀਆਂ ਬਸ ਜੀ ਗੱਲਾਂ ਆ ਵੀ ਮੁਲਾਕਾਤਾਂ ਹੁੰਦੀਆਂ ਜਾਂਦੀਆਂ ਭੁੱਲ ਜਾਂਦੇ ਨੇ ਇਹ ਬਿਲਕੁਲ ਬਿਲਕੁਲ ਤੇ ਇਹ ਤਾਂ ਹੈ ਨਹੀਂ ਸੀਗਾ ਵੀ ਆਪਾਂ ਆਪਣੇ ਮਤਲਬ ਆਪਣੇ ਆਪਣੇ ਕੋਲੇ ਉਹਨੂੰ ਉਹ ਕਰ ਲਈਏ ਹਾਂਜੀ ਹਾਂਜੀ ਇਹੋ ਜਿਹਾ ਕੋਈ ਸਾਧਨ ਹੈ ਨਹੀਂ ਸੀ ਮੇਰੇ ਕੋਲ ਤਾਂ ਹੁਣ ਵੀ ਨਹੀਂ ਹੈ ਆਮ ਹੀ ਮੋਬਾਈਲ ਹੈ ਮੇਰੇ ਕੋਲੇ ਚੱਟ ਮੋਬਾਈਲ ਨਹੀਂ ਅੱਜ ਮੈਂ ਹੁਣ ਤਾਂ ਜੇ ਆਪਾਂ ਕਹਦੀ ਵੀ ਕੋਈ ਮੋਬਾਈਲ ਲੱਗੇ ਜਣੇ ਕੋਈ ਪਿੱਕ ਲ ਲਈ ਫੋਟੋ ਲੈ ਲਈ ਕੋਈ ਵੀਡੀਓ ਲੈ ਲਈ ਕੋ ਬਣਾ ਲਈ ਕਲੇਪਾ ਨਹੀਂ ਹੁਣ ਤੱਕ ਉਹ ਦੌਰ ਹੈਗਾ ਪਰ ਪਹਿਲਾਂ ਤਾਂ ਉਹ ਦੋ ਹੁੰਦਾ ਨਹੀਂ ਸੀ ਸਮਾਂ ਇਹ ਤੇ ਬਾਪੂ ਵੀ ਰੋਣਾ ਸਮਾ ਆ ਗਏ ਵਕਤ ਬੜਾ ਕੀਤੇ ਬਈ ਇਜਾਜ਼ਤ ਲਈ ਹੁਣ ਇਹਨਾਂ ਦਰਸ਼ਕਾਂ ਨੂੰ ਬਿਲਕੁਲ ਜੀ ਤੇ ਹੁਣ ਤੁਹਾਨੂੰ ਇਹ ਜਰੂਰ ਦੱਸਿਓ ਜੀ ਸਾਨੂੰ ਜਿਹੜੇ ਵੀਡੀਓ ਦੇਖਣ ਆਲੇ ਸਾਨੂੰ ਪਿਆਰ ਕਰਨ ਆਲੇ ਆ ਵੀ ਤੁਹਾਨੂੰ ਇਹ ਵੀਡੀਓ ਕਿਦਾਂ ਦੀ ਲੱਗੀ ਤੇ ਜੇ ਤੁਹਾਨੂੰ ਕੋਈ ਡਿਫਰੈਂਟ ਕੋਈ ਨਵੀਂ ਚੀਜ਼ ਚਾਹੀਦੀ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੇ ਪਹਿਲਾਂ ਤੁਹਾਡੇ ਕਮੈਂਟ ਆਏ ਨੇ ਤੇ ਉਹਨਾਂ ਦਾ ਵੀ ਤੁਸੀਂ ਬੜਾ ਜਿਆਦਾ ਦੇਖ ਕੇ ਜਿਵੇਂ ਆ ਨਾ ਵੀ ਤੁਹਾਨੂੰ ਸਹੀ ਲੱਗਿਆ ਤਾਂ ਜਰੂਰ ਰਿਪਲਾਈ ਦਿਓ ਵੀ ਤੁਹਾਨੂੰ ਕਿਦਾਂ ਜਿਹੜਾ ਸਹੀ ਲੱਗਿਆ ਕਿ ਜਿਹੜਾ ਗਲਤ ਜਿਹੜਾ ਪੱਖ ਸਹੀ ਲੱਗਿਆ ਉਹੀ ਪੱਖ ਆਪਣਾ ਤੁਸੀਂ ਰੱਖਿਓ ਹਾਂਜੀ ਇਕੱਠੇ ਹੋ ਕੇ ਇੱਕ ਪਲਾਨ ਬਣਾਇਆ ਠੀਕ ਹੈ ਜੀ ਕਿਉਂਕਿ 2024 ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨੇ ਠੀਕ ਹੈ ਜੀ ਉਸ ਵਕਤ ਅਸੀਂ ਹਾਕਮ ਸਿੰਘ ਬਖਤਰੀ ਵਾਲਾ ਜਿਹੜੇ ਜਾਣ ਪਛਾਣ ਦੇ ਮਤਾਜ ਨਹੀਂ ਹੈ ਉਹਨਾਂ ਦੇ ਲਈ ਕੰਮ ਕਰ ਰਹੇ ਹਾਂ ਦਿਨ ਰਾਤ ਮਿਹਨਤ ਕਰਾਂਗੇ ਇਹਨਾਂ ਨੂੰ ਅਸੀਂ ਜਿਤਾਵਾਂਗੇ ਠੀਕ ਹੈ ਜੀ ਹੁਣੇ ਤੋਂ ਮਿਹਨਤ ਸ਼ੁਰੂ ਕੀਤੀ ਵੀ ਆ ਇਹਨਾਂ ਨੂੰ ਚਾਹੇ ਕੋਈ ਪਾਰਟੀ ਟਿਕਟ ਦੇਵੇ ਜਾਂ ਨਾਂ ਦੇਵੇ ਅਸੀਂ ਇਹ ਇਲੈਕਸ਼ਨ ਲੜਨੀ ਲੜਨੀ ਆ ਠੀਕ ਹੈ ਜੀ ਮੈਂ ਮੇਰੇ ਦੋਸਤਾਂ ਨੂੰ ਮੇਰੇ ਭੈਣ ਭਰਾਵਾਂ ਨੂੰ ਮੇਰੇ ਰਿਸ਼ਤੇਦਾਰਾਂ ਨੂੰ ਆਪਣੇ ਬੱਚਿਆਂ ਨੂੰ ਦੋਹਾਂ ਹੱਥ ਬੰਨ ਕੇ ਬੇਨਤੀ ਕਰਾਂਗਾ ਕਿ ਹਾਕਮ ਬਖਤਰੀ ਵਾਲੇ ਦਾ ਸਾਥ ਜ਼ਰੂਰ ਦੇਣਾ ਜਿੱਥੇ ਤੁਸੀਂ ਲੋਕਾਂ ਨੂੰ ਦੋ ਦੋ ਮੌਕੇ ਦੇ ਦਿੱਤੇ ਉੱਥੇ ਇੱਕ ਮੁਫਤ ਮੌਕਾ ਹਾਕਮ ਸਿੰਘ ਬਖਤਰੀ ਵਾਲੇ ਨੂੰ ਦਿਓ ਹਾਕਮ ਸਿੰਘ ਬਖਤਰੀ ਵਾਲਾ ਦਿਲਦਾਰ ਬੰਦਾ ਹੈ ਹਰੇਕ ਬੰਦੇ ਦੇ ਦੁੱਖ ਸੁੱਖ ਵਿੱਚ ਸਹਾਇ ਹੋਣ ਵਾਲਾ ਬੰਦਾ ਇਹੋ ਜਿਹਾ ਬੰਦਾ ਮੈਂ ਉਸ ਨੂੰ ਰੱਬ ਦਾ ਰੂਪ ਸਮਝਦਾ ਕਿਉਂਕਿ ਮੈਂ ਆਪਣੀ ਵੋਟ ਕਦੇ ਵੀ ਮੁੱਲ ਨਹੀਂ ਵੇਚੀ ਨਾ ਮੈਂ ਮੁੱਲ ਵੇਚਾਂ ਚਾਹੇ ਮੇਰੀ ਵੋਟ ਕਰੋੜ ਰੁਪਏ ਦੀ ਕਿਉਂ ਨਾ ਹੋਵੇ ਮੈਂ ਕਰੋੜ ਰੁਪਏ ਤੇ ਥੁੱਕ ਦੂੰਗਾ ਲੇਕਿਨ ਮੈਂ ਆਪਣੀ ਵੋਟ ਆਪਣੇ ਮੈਂਡ ਨਾਲ ਪਾਉਂਗਾ ਕਿਸੇ ਦੇ ਤਹਿਤੋ ਕਿ ਮੈਂ ਵੋਟ ਨਹੀਂ ਪਾਉਂਗਾ ਸੋ ਮੈਂ ਸਾਰਿਆਂ ਨੂੰ ਫੇਰ ਹੱਥ ਬੰਨ ਕੇ ਸਾਰਿਆਂ ਨੂੰ ਆਮ ਲੋਕਾਂ ਨੂੰ ਭੈਣਾ ਭਰਾਵਾਂ ਨੂੰ ਯਾਰ ਦੋਸਤਾਂ ਨੂੰ ਮਿੱਤਰਾਂ ਨੂੰ ਬੱਚਿਆਂ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਹਾਕਮ ਬਖਤਰੀ ਵਾਲੇ ਨੂੰ ਇਸ ਬਾਗ ਦਾ ਬੋਰਡ ਜਰੂਰ ਪਾਉਣੇ ਤੇ ਜਦੋਂ ਤੁਹਾਡੇ ਵੀ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਕੋਈ ਆਵੇ ਆ ਉਹਨਾਂ ਦਾ ਪ੍ਰੋਗਰਾਮ ਨੰਬਰ ਹੈ ਇਹਨਾਂ ਨਾਲ ਅਟੈਚ ਕਰ ਲਿਓ ਇਹਨਾਂ ਨਾਲ ਗੱਲਬਾਤ ਕਰ ਲਿਓ ਇਹਨਾਂ ਨਾਲ ਗੱਲਬਾਤ ਕਰਕੇ ਜਿਹੋ ਜਿਹਾ ਕੋਈ ਪ੍ਰੋਗਰਾਮ ਹੋਇਆ ਤੁਹਾਡੇ ਪ੍ਰੋਗਰਾਮ ਤੇ ਫੁੱਲ ਚੜਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ